ਬਾਥਰੂਮ ਚਾਹੀਦਾ ਘਰ 'ਚ?
ਹਾਂਜੀ, ਚਾਹੀਦਾ ਏ।
ਹੋਰ ਕੀ ਚਾਹੀਦਾ? ਦਿਓ ਜੀ ਰਾਹੁਲ ਗਾਂਧੀ ਦੇ ਭਤੀਜੇ ਨੂੰ। ਦਿਓ ਆਪਣੇ। ਹੁਣ ਬਣਾ ਲਵੀਂ, ਸਾਡੀ ਇੰਨੀ ਇੱਜ਼ਤ ਰੱਖੀਂ ਭਾਊ। ਮਤਲਬ ਅਸੀਂ ਤਾਂ ਵੈਸੇ ਗੁਰੂ ਮਹਾਰਾਜ ਦਾ ਲਾਇਸੈਂਸ ਹੀ ਹੁੰਦਾ ਜਿਹੜਾ ਗਾਤਰਾ ਵਾ, ਵੀ ਝੂਠ ਬੰਦਾ ਘੱਟ ਹੀ ਮਾਰਦਾ। ਲੈ ਮੇਰਾ ਪੁੱਤ, ਪੈਸੇ ਚਾਹੀਦੇ ਇੰਨੇ? ਚੱਲ ਜਿੰਨੇ ਲੈਣੇ ਲੈ ਲਾ। ਚੱਲ ਮੇਰੀ ਧੀ, ਜਿੰਨੇ ਲੈਣੇ ਲੈ ਲਾ। ਫੜ ਲਾ ਸਾਰੇ। ਦੇ ਦੇ ਡੈਡੀ। ਨੁਕਸਾਨ ਕੀ ਹੋਇਆ ਹੜ੍ਹ ਨਾਲ ਤੇਰਾ ਘਰ ਦਾ? ਰਾਹੁਲ ਗਾਂਧੀ ਕਰਨ ਆਇਆ ਸੀ ਤੇਰੇ ਘਰ? ਸਾਈਕਲ ਦੇ ਗਿਆ ਸੀ। ਦੋਸਤੋ, ਮੈਂ ਪਿੰਡ ਘੋਨੇਵਾਲ ਦੇ ਵਿੱਚ ਆਂ। ਰਾਵੀ ਦਰਿਆ ਜਿੱਥੋਂ ਬੰਨ੍ਹ ਟੁੱਟਾ ਸੀਗਾ ਔਰ ਪਿੰਡ ਬਹੁਤ ਜ਼ਿਆਦਾ, ਬਹੁਤ ਮਸ਼ਹੂਰ ਹੋਇਆ ਸੀਗਾ ਪਿੰਡ ਘੋਨੇਵਾਲ। ਔਰ ਕੱਲ੍ਹ ਇੱਥੇ ਅਸੀਂ ਵਿਜ਼ਿਟ ਕੀਤਾ ਸੀ ਕਿਉਂਕਿ ਭਾਜੀ ਓਂਕਾਰ ਹੋਣਾਂ ਜਰਮਨੀ ਤੋਂ ਆਏ ਨੇ ਔਰ ਇਹਨਾਂ ਸੇਵਾ ਜਿਹੜੀ ਨਿਭਾਉਣੀ ਸੀਗੀ ਇੱਥੇ। ਜਰਮਨੀ ਦੇ ਵਿੱਚ ਗੁਰਦੁਆਰਾ ਹੈ, ਗੁਰਦੁਆਰਾ ਗੁਰੂ ਨਾਨਕ ਨਿਵਾਸ ਸਟੁੱਟਗਾਰਟ ਦੇ ਵਿੱਚ ਹੈ ਜਰਮਨੀ ਦੇ ਵਿੱਚ। ਉੱਥੋਂ ਸੰਗਤ ਨੇ ਪੰਜਾਬ ਦੇ ਵਿੱਚ ਜਿਹੜੇ ਲੋਕ ਅਫੈਕਟਡ ਸੀਗੇ, ਅਫੈਕਟਡ ਤਾਂ ਨਹੀਂ ਮੈਂ ਕਹਿੰਦਾ, ਜਿਹੜੇ ਮਤਲਬ ਲੋੜਵੰਦ ਸੀਗੇ, ਉਹਨਾਂ ਦੀ ਸੇਵਾ ਲਈ ਜਿਹੜਾ ਉਪਰਾਲਾ ਕੀਤਾ ਸੀਗਾ, ਯੋਗਦਾਨ ਸੀਗਾ, ਪੈਸੇ ਇਕੱਠੇ ਕੀਤੇ ਸੀਗੇ, ਉਹ ਸੇਵਾ ਨਿਭਾਉਣ ਲਈ ਸਾਡੇ ਵਿੱਚ ਭਾਜੀ ਓਂਕਾਰ ਸਿੰਘ ਅੱਜ ਜਰਮਨੀ ਤੋਂ ਆਏ ਨੇ। ਔਰ ਮੈਂ ਲੋਕਾਂ ਨੂੰ ਇਹ ਯਾਦ ਦਿਵਾਉਣਾ ਚਾਹੁੰਦਾ ਵੀ ਇਹ ਮੁੰਡਾ ਹੈ, ਛੋਟਾ ਬੱਚਾ ਹੈ, ਅੰਮ੍ਰਿਤਪਾਲ ਇਹਦਾ ਨਾਂ ਹੈ। ਔਰ ਜੇ ਤੁਹਾਨੂੰ, ਜਨਤਾ ਦੀ ਵੈਸੇ ਯਾਦਦਾਸ਼ਤ ਬਹੁਤ ਕਮਜ਼ੋਰ ਹੁੰਦੀ ਹੈ, ਜਦੋਂ ਇੱਥੇ ਹੜ੍ਹ ਆਏ ਸੀਗੇ ਤੇ ਰਾਹੁਲ ਗਾਂਧੀ ਦੀ ਗੋਦੀ 'ਚ ਬੈਠਾ ਸੀਗਾ ਤੇ ਇਹਨੂੰ ਅਗਲੇ ਦਿਨ ਰਾਹੁਲ ਗਾਂਧੀ ਨੇ ਇੱਕ ਸਾਈਕਲ ਭੇਜਿਆ ਸੀਗਾ। ਸਾਈਕਲ ਦੇ ਨਾਲ ਜ਼ਿੰਦਗੀ ਨਹੀਂ ਸੀ ਨਿਕਲ ਜਾਣੀ, ਘਰ ਦੀਆਂ ਹੋਰ ਵੀ ਬਹੁਤ ਸਾਰੀਆਂ ਲੋੜਾਂ ਸੀਗੀਆਂ। ਮੇਰੇ ਆਉਣ ਦਾ ਮਕਸਦ ਤਾਂ ਸੀਗਾ ਵੀ ਜਦੋਂ ਐਡਾ ਵੱਡਾ ਬੰਦਾ ਆ ਜਾਂਦਾ ਨਾ, ਤੇ ਉਸ ਤੋਂ ਬਾਅਦ ਉੱਥੇ ਕੋਈ ਬਾਤ ਨਹੀਂ ਪੁੱਛਦਾ ਵੀ ਯਾਰ ਇੱਥੇ ਤੇ ਵੈਸੇ ਹੀ ਸਰ ਗਿਆ ਹੋਣਾ, ਐਡਾ ਵੱਡਾ ਲੀਡਰ ਆਇਆ ਸੀਗਾ। ਮੈਂ ਚਲੋ ਪਾਰਟੀ ਕਿਸੇ ਦੇ ਨਾਲ ਲੈਂਦਾ ਵੀ ਉਹਨਾਂ ਦੇ ਜਿਹੜੇ ਪੈਰੋਕਾਰ ਆ ਉਹੀ ਪੱਬਾਂ ਭਾਰ ਹੋ ਗਏ ਹੋਣੇ ਸੀਗੇ। ਕੱਲ੍ਹ ਮੈਂ ਸਪੈਸ਼ਲ ਇੱਥੇ ਆ ਕੇ ਪੁੱਛਿਆ ਸੀਗਾ, ਹੀਰਾ ਸੀਗਾ ਮੁੰਡਾ, ਮੈਂਬਰ ਪੰਚਾਇਤ ਹੈ ਸਾਡੇ ਨਾਲ, ਕਿ ਇਹਨਾਂ ਦੀ ਕੋਈ ਲੋੜ ਵੀ ਪੂਰੀ ਹੋਈ ਆ ਕਿ ਸਿਰਫ ਸਾਈਕਲ ਤੇ ਸਾਰਾ ਟੱਬਰ ਝੂਟੇ ਲੈਂਦਾ ਫਿਰਦਾ ਰਾਹੁਲ ਗਾਂਧੀ ਵਾਲੇ ਦੇ। ਸੋ ਪਤਾ ਲੱਗਾ ਵੀ ਕੁਛ ਵੀ ਨਹੀਂ ਹੋਇਆ ਤੇ ਲੋੜ ਵੇਖੀ ਵੀ ਟਾਇਲਟ ਵੀ ਨਹੀਂ ਹੈਗੀ ਤੇ ਘਰ ਦੇ ਵਿੱਚ ਛੇ ਜੀ ਨੇ, ਤਿੰਨ ਇਹਦੇ ਵਿੱਚ ਲੇਡੀਜ਼ ਨੇ, ਇੱਕ ਬੱਚੀ ਹੈ ਪੰਜਵੀਂ ਕਲਾਸ 'ਚ ਪੜ੍ਹਦੀ ਹੈ। ਇਹ ਰਵੀਦਾਸ ਹੈ, ਇਹਦੇ ਮਦਰ ਨੇ, ਇਹਦੀ ਵਾਈਫ ਹੈ ਤੇ ਔਰ ਟਾਇਲਟ ਤੇ ਬਾਥਰੂਮ ਵੀ ਜਿਹੜਾ ਘਰ 'ਚ ਨਹੀਂ ਸੀ ਹੈਗਾ ਔਰ ਘਰ ਦੀ ਜਿਹੜੀ ਚਾਰ ਦੀਵਾਰੀ ਹੈ, ਮੇਨ ਗੇਟ ਹੈ, ਉਹ ਵੀ ਕੰਧ ਜਿਹੜੀ ਡਿੱਗ ਚੁੱਕੀ ਸੀ। ਔਰ ਕੱਲ੍ਹ ਇਹਨਾਂ ਨਾਲ ਅਸੀਂ ਵਾਅਦਾ ਕੀਤਾ ਸੀਗਾ ਵੀ ਕੱਲ੍ਹ ਤੁਹਾਡੇ ਵਿੱਚ ਆਵਾਂਗੇ, ਜਿਹੜਾ ਤੁਹਾਡਾ ਕੋਈ ਮਤਲਬ ਜਿਹੜੀ ਤੁਹਾਡੀ ਸਹਾਇਤਾ ਮਤਲਬ ਹੋ ਸਕਦੀ ਆ, ਜਿਹਦੇ ਨਾਲ ਕੋਈ ਤੁਹਾਡਾ ਪਰਦਾ ਕੱਜਿਆ ਜਾਵੇ, ਤੁਸੀਂ ਆਪਦੀ ਜ਼ਿੰਦਗੀ ਆਪਣੇ ਘਰ ਦੇ ਵਿੱਚ ਹੀ ਥੋੜ੍ਹੀ ਸੌਖੀ ਤੇ ਪਰਦੇ ਨਾਲ ਗੁਜ਼ਾਰ ਸਕੋ, ਉਹ ਤੁਹਾਡੀ ਲੋੜ ਜਿਹੜੀ ਉਹ ਪੂਰੀ ਕਰ ਦਿੱਤੀ ਜਾਊਗੀ। ਔਰ ਅੱਜ ਅਸੀਂ ਪੂਰੀ ਟੀਮ ਦੇ ਨਾਲ ਆਏ ਆਂ ਔਰ ਭਾਜੀ ਓਂਕਾਰ ਆਏ ਨੇ। ਮੈਂ ਹਰ ਗੱਲ, ਹਰ ਜਗ੍ਹਾ ਦੇ ਉੱਤੇ, ਹਰ ਵੀਡੀਓ 'ਚ, ਹਰ ਮਦਦ ਦੇ ਵਿੱਚ ਇੱਕ ਚੀਜ਼ ਦੁਹਰਾਉਣਾ ਵਾਂ ਕਿ ਅਸੀਂ ਸਿਰਫ ਡਾਕੀਏ ਆਂ, ਅਸੀਂ ਸਿਰਫ ਜ਼ਰੀਏ ਆਂ, ਦੇਣ ਵਾਲਾ ਕੋਈ ਹੈ, ਲੈਣ ਵਾਲਾ ਕੋਈ ਬੈਠਾ। ਸਿਰਫ ਅਸੀਂ ਹੌਕਾ ਦਿੰਨੇ ਆਂ ਵੀ ਕਿੱਥੇ ਲੋੜ ਆ। ਔਰ ਪਰਮਾਤਮਾ ਆਂਹਦੇ ਨਾ ਵੀ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਉਂਦਾ। ਜਿੱਥੇ ਕਿਤੇ ਲੋੜਵੰਦ ਵਿਖਾ ਦਈਦਾ ਵਾ, ਉੱਥੇ ਦੇਣ ਵਾਲੇ ਵੀ ਬਹੁਤ ਆ ਤੇ ਉਸ ਤੋਂ ਬਾਅਦ ਆ ਲੈਣ ਵਾਲਿਆਂ ਦੀ ਵੀ ਲਾਈਨ ਲੱਗੀ ਹੁੰਦੀ ਆ। ਸੋ ਅੱਜ ਜਿਹੜੀ ਇਹਨਾਂ ਦੀ ਹੈਲਪ ਕੀਤੀ ਗਈ ਹੈ, ਇਹਨਾਂ ਦੀ ਸਾਥ ਦਿੱਤਾ ਗਿਆ ਜਿਹੜਾ, ਉਹ 1.5 ਲੱਖ ਰੁਪਈਏ ਦੇ ਵਿੱਚ ਮੇਰਾ ਖਿਆਲ ਰਵਿਦਾਸ, ਤੇਰਾ ਬਾਥਰੂਮ ਵੀ ਬਣ ਜੂ ਤੇ ਚਾਰ ਦੀਵਾਰੀ ਕਰਾ ਲੇਂਗਾ ਨਾ? ਹਾਂਜੀ, ਹਾਂਜੀ। ਤੇਰਾ ਸਿਰਫ ਇੱਕੋ ਕੰਮ ਆ ਵੀ ਤੂੰ ਇਹ ਕਰਾ ਕੇ ਸਿਰਫ, ਸਾਡਾ ਕੋਈ ਇਹੋ ਜਿਹਾ ਕੰਮ ਨਹੀਂ ਵੀ ਅਸੀਂ ਮੁੜ ਕੇ ਆਉਣਾ ਵਾ, ਫਿਰ ਤੈਨੂੰ ਜਿਤਾਉਣਾ ਵਾ। ਉਹਦੀ ਇੱਕ ਫੋਟੋ ਪਾ ਦੇਣੀ, ਅਸੀਂ ਇਹਨਾਂ ਨੂੰ ਉੱਥੇ ਪਾ ਦਿਆਂਗੇ ਆਪਦੇ ਗੁਰਦੁਆਰਾ ਸਾਹਿਬ ਉੱਥੇ। ਵੈਸੇ ਤੇ ਗੁਰੂ ਮਹਾਰਾਜ ਦਾ ਤੇਰੇ ਕੋਲ ਲਾਇਸੈਂਸ ਹੀ ਬੜਾ ਤਕੜਾ ਵਾ ਵੀ ਜਿਹਨੇ ਅੰਮ੍ਰਿਤ ਛਕਿਆ ਹੋਵੇ, ਗੁਰੂ ਸਾਹਿਬ ਦਾ ਲਾਇਸੈਂਸ ਹੁੰਦਾ ਸੱਚ ਬੋਲਣ ਦਾ। ਜਿਸ ਕੰਮ ਲਈ ਤੈਨੂੰ ਪੈਸੇ ਦਿੱਤੇ ਗਏ ਆ, ਆਪਦੀਆਂ ਧੀਆਂ ਭੈਣਾਂ ਦਾ ਜਿਹੜਾ ਪਰਦਾ ਉਹ ਕੱਜਿਆ ਜਾਵੇ। ਔਰ ਮੈਂ ਹਰ ਜਗ੍ਹਾ ਦੇ ਉੱਤੇ ਕਹਿੰਦਾ ਵੀ ਬੱਚਾ ਕੋਈ ਨਸ਼ਾ ਨਾ ਕਰੇ। ਔਰ ਜੇ ਬੱਚੇ ਤੇਰੇ ਕੋਲ ਪੜ੍ਹਨਾ ਚਾਹੁਣ, ਕਿਤੇ ਵੀ ਆ, ਜਦੋਂ ਤੱਕ ਵੀ ਪੜ੍ਹਨਾ ਚਾਹੁਣ, ਜਿੱਥੇ ਸਾਡੇ ਕੋਲੋਂ ਸਾਥ ਹੋਇਆ, ਅਸੀਂ ਦੇਣ ਨੂੰ ਤਿਆਰ ਆ। ਮੈਂ ਓਨਾ ਚਿਰ ਸਾਥ ਦਿੰਦਾ ਰਹੂੰਗਾ ਜਿੰਨਾ ਚਿਰ ਪ੍ਰਮਾਤਮਾ ਮੇਰੇ ਨਾਲ ਆ ਜਾਂ ਪ੍ਰਮਾਤਮਾ ਮੇਰਾ ਸਾਥ ਦਿੰਦਾ। ਜਦੋਂ ਮੇਰੇ ਕੋਲ ਹੀ ਕੁਛ ਨਾ ਹੋਇਆ ਤੇ ਫਿਰ ਤੇ ਫੋਕੇ ਫੈਂਟਰ ਆ ਨਾ ਵੀ ਮੈਂ ਤੁਹਾਡਾ ਕਰਦਾ ਰਹੂੰਗਾ, ਜਦੋਂ ਮੇਰੇ ਆਪਦੇ ਘਰ ਹੀ ਰੋਟੀ ਨਾ ਹੋਵੇ। ਸੋ ਰੱਬ ਮੇਰੀ ਨਾ ਮੁੱਕਣ ਦੇਵੇ, ਤੁਹਾਡੀ ਮੈਂ ਨਹੀਂ ਮੁੱਕਣ ਦਿੰਦਾ। ਸੋ ਪ੍ਰਮਾਤਮਾ ਨੇ ਦੇਣਾ ਵਾ, ਜੋ ਦੇਣਾ ਵਾ, ਉਹਨੇ ਇੱਕ ਜਰੀਆ ਬਣਾ ਕੇ ਇਹਨਾਂ ਨੂੰ ਵੀ ਭੇਜਿਆ ਤੇ ਮੈਨੂੰ ਵੀ ਭੇਜ ਦਿੱਤਾ ਵਾ। ਸੋ ਪ੍ਰਮਾਤਮਾ ਤੈਨੂੰ ਤੇਰੇ ਹਿੱਸੇ ਦਾ ਜ਼ਰੂਰ ਦੇਵੇ, ਤੇਰੇ ਬੱਚਿਆਂ ਨੂੰ ਖੁਸ਼ਹਾਲੀ ਦੇਵੇ, ਤੇਰੇ ਬੱਚੇ ਪੜ੍ਹਨ ਲਿਖਣ, ਇਹਨਾਂ ਨੂੰ ਕਿਸੇ ਵੱਲ ਝਾਕਣਾ ਨਾ ਪਵੇ ਵੀ ਆਪਣੇ ਪਰਿਵਾਰ ਦੀ ਤੇ ਆਪਣੀ ਲੋੜ ਪੂਰੀ ਕਰਨ ਲਈ। ਇਹੋ ਹਰ ਥਾਂ ਦੇ ਉੱਤੇ ਅਸੀਂ ਅਰਦਾਸ ਜ਼ਰੂਰ ਕਰਦੇ ਹਾਂ, ਇਹੋ ਹਰ ਥਾਂ ਦੇ ਉੱਤੇ ਅਸੀਂ ਖੁਸ਼ੀਆਂ ਜ਼ਰੂਰ ਮੰਗਦੇ ਹਾਂ। ਸੋ ਤੈਨੂੰ ਭਰਾਵਾ, ਤੈਨੂੰ ਜੇ ਸੰਗਤ ਨੇ ਦਿੱਤਾ ਸਾਥ ਤੇਰਾ, ਪਰਮਾਤਮਾ ਤੇਰੇ ਕੰਮ 'ਚ ਵਾਧਾ ਪਾਵੇ, ਤੇਰੇ ਕਾਰੋਬਾਰ 'ਚ ਵਾਧਾ ਪਾਵੇ, ਤੇਰੇ ਪੈਸੇ 'ਚ ਵਾਧਾ ਪਾਵੇ, ਤੇਰੇ ਪਰਿਵਾਰ ਦੀਆਂ ਸਾਰੀਆਂ ਲੋੜਾਂ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਰਹਿਣ। ਮੈਂ ਚਾਹੂੰਗਾ ਵੀ ਭਾਈ ਸਾਹਿਬ ਆਏ ਨੇ ਉੱਥੋਂ, ਇਹਨਾਂ ਦਾ ਜਿਹੜਾ ਧੰਨਵਾਦ ਹੈ ਤੁਸੀਂ ਗੁਰਦੁਆਰਾ ਸਾਹਿਬ ਦਾ ਜਿਹੜੇ ਜਰਮਨੀ ਤੋਂ ਆਏ ਨੇ ਉਹ ਜ਼ਰੂਰ ਕਰੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ, ਜੋ ਮੇਰੇ ਘਰ ਚਰਨ ਪਾਏ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਰਮਨ ਤੋਂ ਅੰਕਲ ਜੀ ਆਏ ਨੇ, ਨਾਲ ਸਾਥੀ ਆਏ ਨੇ, ਬਹੁਤ ਬਹੁਤ ਧੰਨਵਾਦ।
ਜਿਸ ਮੁੰਡੇ ਨੂੰ ਸਾਈਕਲ ਦਿੱਤਾ ਸੀ, ਕੀ ਨਾਂ ਤੇਰਾ ਬੇਟਾ?
ਅੰਮ੍ਰਿਤਪਾਲ।
ਤੇ ਜੇ ਰਾਹੁਲ ਗਾਂਧੀ ਤੇਰਾ ਨਾਂ ਪਤਾ ਲੱਗ ਜਾਂਦਾ ਨਾ ਅੰਮ੍ਰਿਤਪਾਲ, ਤੇ ਫਿਰ ਉਹਨੇ ਸਾਈਕਲ ਨਹੀਂ ਸੀ ਦੇਣਾ ਤੈਨੂੰ। ਚੱਲ, ਹੋਰ ਤਾਂ ਨਹੀਂ ਚਾਹੀਦਾ ਸਾਈਕਲ? ਹੁਣ ਸਕੂਟਰ ਆਪੇ ਲੈਣਾ ਵਾ, ਗੱਡੀ ਆਪੇ ਲੈਣੀ ਆ।
ਮੇਰੇ ਵੱਲੋਂ ਤੇ ਸਟੁੱਟਗਾਰਟ ਦੀ ਸਾਰੀ ਸਾਂਗ ਸੰਗਤ ਵੱਲੋਂ ਇਹੀ ਆਸ ਹੈ ਜੀ ਕਿ ਤੁਸੀਂ ਆਉਣ ਵਾਲੇ ਸਮੇਂ ਜਿੱਦਾਂ ਵੀ ਤੁਹਾਨੂੰ ਲੋੜ ਸੀਗੀ ਉਹ ਪੂਰੀ ਹੋ ਗਈ ਹੈ, ਜੇ ਹੋਰ ਹੋਈ ਤਾਂ ਭਾਜੀ ਹੁਣੀ ਹੈਗੇ ਜੀ। ਤੇ ਮੇਰੀ ਇੱਕੋ ਬੇਨਤੀ ਹੈ ਜੀ, ਬੱਚਿਆਂ ਨੂੰ ਅੰਮ੍ਰਿਤ ਛਕਾ ਕੇ ਆਪਣੇ ਵਰਗੇ ਕਰੋ, ਤਾਂ ਕਿ ਸਾਨੂੰ ਬਹੁਤੀ ਖੁਸ਼ੀ ਹੋਵੇ ਪਈ ਅਸੀਂ ਜਿੱਥੇ ਵੀ ਗਏ ਹਾਂ ਸਾਨੂੰ ਸੋਹਣਾ ਚੰਗਾ ਮਿਲਿਆ ਜੀ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਇਹ ਸੇਵਾ ਭੇਜੀ ਹੈ, ਭਾਜੀ ਆਪ ਇੱਥੇ ਆਏ ਤੇ ਇਹਨਾਂ ਦੇ ਹੱਥੀਂ ਸਾਰੇ ਕਾਰਜ ਹੋ ਰਹੇ ਆ। ਗੁਰੂ ਮਹਾਰਾਜ ਜਿਹੜੀ ਸੰਗਤਾਂ ਨੇ ਜਿਸ ਭਾਵਨਾ ਨਾਲ ਜਿਹੜੀ ਮਾਇਆ ਭੇਜੀ ਆ, ਉਹ ਸਾਹਮਣੇ ਲੱਗ ਰਹੀ ਆ। ਗੁਰੂ ਮਹਾਰਾਜ ਦੇਣ ਵਾਲਿਆਂ ਦੇ ਵੀ ਬਰਕਤਾਂ ਪਾਉਣ ਤੇ ਜਿਨ੍ਹਾਂ ਨੂੰ ਮਿਲੀ ਆ, ਉਹ ਵੀ ਆਪਣੇ ਜਿਹੜੇ ਆ ਪੈਸੇ ਸਹੀ ਢੰਗ ਨਾਲ ਸਹੀ ਥਾਂ ਤੇ ਪ੍ਰਯੋਗ ਕਰਨ, ਤਾਂ ਜੋ ਉਹਨਾਂ ਦੀ ਜਿਹੜੀ ਭੇਜੀ ਮਾਇਆ ਵਾ ਸਹੀ ਥਾਂ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।